ਰੱਖਿਓ, ਜੇ ਤੁਹਾਡੇ ਘਰੇ, ਤੁਹਾਡੇ ਕੋਲ ਤੁਹਾਡੇ ਮਾਂ-ਬਾਪ ਹੈਗੇ ਨੇ ਨਾ, ਮੈਂ ਦਾਅਵੇ ਨਾਲ ਕਹਿੰਦਾ ਤੁਹਾਨੂੰ ਕਿਤੇ ਭੱਜਣ ਦੀ ਲੋੜ ਨਹੀਂ। ਦਾਅਵੇ ਨਾਲ ਕਹਿੰਦਾ ਕਿਤੇ ਭੱਜਣ ਦੀ ਲੋੜ ਨਹੀਂ। ਤੁਹਾਡੇ ਮਾਪਿਆਂ ਤੋਂ ਵੱਧ ਤੁਹਾਨੂੰ ਕਿਤੇ ਵੀ ਤੀਰਥ ਨਹੀਂ ਲੱਭਣਾ। ਮਾਂ-ਬਾਪ ਤੋਂ ਜਦੋਂ ਮਾਂ-ਬਾਪ ਮਾਪਿਆਂ ਦੀ ਸੇਵਾ ਕਰ ਲਈ ਨਾ, ਤੂੰ ਸਾਰੇ ਤੀਰਥ ਘੁੰਮ ਲਿਆ, ਸਾਰੀ ਤੀਰਥ। ਅਸੀਂ ਪਹਾੜਾਂ 'ਚ ਜਾਂਦੇ ਆ ਨਾ, ਮਾਈਆਂ ਦੇ ਮੱਥਾ ਟੇਕਣ ਜਾਂਦੇ ਆ ਨਾ। ਓਏ ਕਮਲਿਆ, ਓਏ ਘਰੇ ਬੈਠੀ ਮਾਂ ਨੂੰ ਪਾਣੀ ਦਾ ਗਲਾਸ ਨਹੀਂ ਪੁੱਛਦਾ ਤੇ ਪਹਾੜਾਂ ਵਾਲੀਆਂ ਮਾਈਆਂ ਦੇ ਪੈਦਲ ਜਾਂਦਾ। ਆਪਣੀ ਮਾਂ ਨੂੰ ਕਦੇ ਮੱਥਾ ਨਹੀਂ ਟੇਕਿਆ ਤੇ ਪਹਾੜਾਂ ਦੇ ਵਿੱਚ ਜਾ ਕੇ ਉਹਨਾਂ ਮਾਈਆਂ ਦੇ ਉੱਤੇ, ਉਹਨਾਂ ਮਾਈਆਂ ਨੂੰ ਨੱਕ ਰਗੜ ਕੇ ਮੱਥਾ ਟੇਕਦਾ। ਓਏ ਪਹਿਲਾਂ, ਸਭ ਤੋਂ ਪਹਿਲਾਂ ਆਪ ਦੀ ਘਰ ਬੈਠੀ ਮਾਂ ਰਾਜ਼ੀ ਕਰ ਲਾ। ਜਦੋਂ ਤੇਰੀ ਆਪ ਦੀ ਖੁਦ ਦੀ ਮਾਂ ਤੇਰੇ ਤੋਂ ਰਾਜ਼ੀ ਹੋ ਗਈ, ਉਹ ਪਹਾੜਾਂ ਵਾਲੀਆਂ ਮਾਈਆਂ ਤਾਂ ਤੇਰੇ ਤੋਂ ਰਾਜ਼ੀ ਰਾਜ਼ੀ ਨੇ, ਉਹ ਰਾਜ਼ੀ ਰਾਜ਼ੀ ਨੇ। ਪਹਿਲਾਂ ਜਿਹੜੀ ਘਰੇ ਬੈਠੀ ਹੈ ਨਾ, ਜਿਹਨੇ ਪੈਦਾ ਕੀਤਾ ਤੈਨੂੰ, ਜਿਹਨੇ ਖਾਣਾ ਸਿਖਾਇਆ, ਜਿਹਨੇ ਬੋਲਣਾ ਸਿਖਾਇਆ, ਜਿਹਨੇ ਕੱਪੜਾ ਪਾਉਣਾ ਸਿਖਾਇਆ, ਜਿਹਨੇ ਤੇਰਾ ਨਾਂ ਰੱਖਿਆ, ਜਿਹੜੀ ਆਪ ਗਿੱਲੇ ਥਾਂ ਤੇ ਪੈ ਕੇ ਤੈਨੂੰ ਸੁੱਕੇ ਥਾਂ ਪਾਉਂਦੀ ਰਹੀ, ਜਿਹੜੀ ਆਪ ਦੀ ਭੁੱਖ ਮਾਰ ਕੇ ਤੈਨੂੰ ਰੋਟੀ ਖਵਾਉਂਦੀ ਰਹੀ, ਜੋ ਤੂੰ ਆਖਣਾ ਮਾਂ ਇਹ ਬਣਾ ਲਾ, ਮਾਂ ਉਹ ਬਣਾ ਲਾ, ਉਹ ਬਣਾਉਂਦੀ ਰਹੀ। ਓਏ ਕਮਲਿਆ, ਪਹਿਲਾਂ ਉਹਨੂੰ ਰਾਜ਼ੀ ਕਰ ਲੈ, ਪਹਾੜਾਂ ਵਾਲੀਆਂ ਮਾਈਆਂ ਤਾਂ ਤੇਰੇ ਤੋਂ ਰਾਜ਼ੀ ਨੇ। ਕਿਉਂ ਬਾਬਿਓ? ਉਹ ਸੱਚੀਆਂ ਸਰਕਾਰਾਂ, ਆਦਿ ਸ਼ਕਤੀ ਮਾਂ ਦੁਰਗਾ, ਮਾਂ ਕਾਲੀ, ਮਾਂ ਨੈਣਾ ਦੇਵੀ, ਉਹਨਾਂ ਦੀ ਮਿਹਰ ਵੀ ਜਦੇ ਹੀ ਹੋਣੀ ਹੈ ਜਦੋਂ ਘਰ ਬੈਠੀ ਮਾਂ ਦੀ ਆਤਮਾ ਠੰਡੀ ਕਰ ਦੇਂਗਾ। ਜੇ ਘਰੇ ਬੈਠੇ ਮਾਪਿਆਂ ਨੂੰ ਜਲੀਲ ਕਰਦਾ, ਉਹਨਾਂ ਨੂੰ ਧੱਕੇ ਮਾਰਦਾ, ਉਹਨਾਂ ਦੇ ਨਾਲ ਮਾੜਾ ਬੋਲਦਾ, ਤੇ ਯਾਦ ਰੱਖੀ ਜਿੱਥੇ ਮਰਜ਼ੀ ਮੱਥੇ ਟੇਕ ਲਾ, ਹਸ਼ਰ ਦੇ ਵਕਤ ਵੀ ਤੇਰੀ ਬਖਸ਼ਿਸ਼ ਨਹੀਂ ਹੋਣੀ, ਨਹੀਂ ਹੋਣੀ।
ਨਿੰਦਿਆ, ਚੁਗਲੀ, ਈਰਖਾ, ਹਉਮੈ, ਹੰਕਾਰ, ਕ੍ਰੋਧ, ਲੋਭ, ਮੋਹ, ਇਹ ਬੰਦੇ ਦੇ ਉਹ ਵੈਰੀ ਨੇ ਜਿਹੜੇ ਬੰਦੇ ਦਾ ਛੁਟਕਾਰਾ ਹੋਣ ਹੀ ਨਹੀਂ ਦਿੰਦੇ। ਰੱਬ ਵੀ ਜਪਦੇ ਹੋ, ਰੱਬ ਨੂੰ ਵੀ ਮੰਨਦੇ ਹੋ, ਸੇਵਾ ਵੀ ਕਰਦੇ ਹੋ, ਮੰਨਦੇ ਵੀ ਹੋ, ਸੇਵਾ ਵੀ ਕਰਦੇ ਹੋ, ਪਰ ਸਕੂਨ ਤੇ ਫਿਰ ਵੀ ਨਹੀਂ। ਅੱਜ ਦਾ ਟਾਈਮ ਐਦਾਂ ਦਾ ਬਾਬਾ ਜੀ, ਇਹ ਦੁਨੀਆਦਾਰੀ ਐਦਾਂ ਦੀ ਹੈ, ਜਿੰਨਾ ਚਿਰ ਰੱਬ ਮੁਰਾਦ ਨਹੀਂ ਨਾ ਪੂਰੀ ਕਰ ਦਿੰਦਾ, ਓਨਾ ਚਿਰ ਇਹ ਦੁਨੀਆਦਾਰੀ ਐਦਾਂ ਦੀ ਹੈ, ਓਨਾ ਚਿਰ ਲੱਡੂਆਂ ਦਾ ਡੱਬਾ ਵੀ ਨਹੀਂ ਰੱਬ ਦੇ ਘਰ ਚੜਾਉਂਦੇ। ਇਹ ਦੁਨੀਆਦਾਰੀ ਐਦਾਂ ਦੀ ਹੈ। ਲੱਡੂਆਂ ਦਾ ਡੱਬਾ ਉਦੋਂ ਰੱਬ ਦੇ ਘਰੇ ਜਾਊਗਾ ਜਦੋਂ ਮੁਰਾਦ ਪੂਰੀ ਹੋਊਗੀ। ਜੇ ਮੁਰਾਦ ਨਾ ਪੂਰੀ ਹੋਵੇ, ਅਕਸਰ ਲੋਕ ਆਪਣੇ ਭਗਵਾਨ ਬਦਲ ਲੈਂਦੇ ਆ। ਜੇ ਮੰਨਤ ਮੁਰਾਦ ਨਾ ਪੂਰੀ ਹੋਵੇ ਨਾ, ਕਿਤੇ ਚਾਰ ਕੰਮ ਬਣ ਗਏ, ਪੰਜਵਾਂ ਨਹੀਂ ਬਣਿਆ, ਰੁੱਸ ਕੇ ਬਹਿ ਜਾਣਗੇ, ਜਾਣਾ ਹੀ ਛੱਡ ਦੇਣਗੇ। ਪਤਾ ਉਦੋਂ ਹੀ ਲੱਗਦਾ ਵੀ ਕਿਤੇ ਹੋਰ ਬੈਠਾ। ਜੇ ਮਿਲਣਾ ਇੱਕ ਦਰ ਤੋਂ ਹੀ ਸਭ ਕੁਝ ਮਿਲ ਜਾਣਾ, ਜੇ ਨਹੀਂ ਮਿਲਣਾ ਤੇ ਫਿਰ ਕਿਤੇ ਵੀ ਮੱਥਾ ਟੇਕ ਲਾ, ਨਹੀਂ ਮਿਲਦਾ। ਜੇ ਮਿਲਣਾ ਤੇ ਫਿਰ ਇੱਕ ਦਾ ਹੋ ਕੇ ਬਹਿ ਜਾ, ਇੱਕ ਪਾਸੋਂ ਹੀ ਮਿਲ ਜਾਣਾ। ਬਾਬਾ ਜੀ ਸੇਵਾਦਾਰ ਉਹ ਨਹੀਂ ਹੁੰਦੇ ਜੇ ਗਲ ਦੇ ਵਿੱਚ ਬਿੱਲਾ ਪਾਇਆ ਤੇ ਸੇਵਾਦਾਰ ਹੈ, ਨਹੀਂ। ਸੇਵਾਦਾਰੀ ਤੇ ਬਾਬਾ ਜੀ ਖੱਟਣੀ ਪੈਂਦੀ ਹੈ। ਸੇਵਾਦਾਰ ਦਾ ਮਤਲਬ ਕੀ ਹੈ? ਸਵਾਸ ਸਵਾਸ ਸਮਾਣਾ, ਸਾਹ ਜਿੰਨਾ ਜ਼ਿੰਦਗੀ ਹੈ, ਜਿੰਨੇ ਸਵਾਸ ਨੇ, ਜਿੰਨੀ ਉਮਰ ਹੈ, ਕੱਲਾ ਕੱਲਾ ਸਾਹ ਆਪਣੇ ਮੁਰਸ਼ਿਦ ਦੇ ਲੇਖੇ ਲਾ ਦੇਣਾ ਸੇਵਾਦਾਰੀ ਹੈ। ਇਹ ਨਹੀਂ ਵੀ ਬਸ ਕੱਲਾ ਮੇਲੇ ਨੂੰ ਬਿੱਲਾ ਪਾ ਲਿਆ ਤੇ ਸੇਵਾਦਾਰ ਹੋ ਗਏ ਸੱਜਣਾ, ਨਹੀਂ ਨਹੀਂ। ਸਵਾਸ ਸਵਾਸ ਜ਼ਿੰਦਗੀ ਦਾ ਪਲ ਪਲ ਆਪਣੇ ਮਾਲਕ ਦੇ ਚਰਨਾਂ ਦੇ ਵਿੱਚ ਲਾ ਦੇਣਾ, ਰਜ਼ਾ ਵਿੱਚ ਰਹਿਣਾ, ਇਹਨੂੰ ਸੇਵਾਦਾਰੀ ਕਹਿੰਦੇ ਆ। ਅਦਬ ਦੇ ਆਦਾਬ, ਜਿਨ੍ਹਾਂ ਨੇ ਸੰਗਤ ਕੀਤੀ ਹੁੰਦੀ ਹੈ ਉਹਨਾਂ ਨੂੰ ਪਤਾ ਹੁੰਦਾ ਵੀ ਇਹਨੇ ਸੰਗਤ ਕੀਤੀ ਹੈ, ਪਤਾ ਲੱਗ ਜਾਂਦਾ ਬਾਬਿਓ। ਜਿਨ੍ਹਾਂ ਨੇ ਸੰਗਤਾਂ ਕਰੀਆਂ ਨੇ, ਗੁਰੂ ਦੀਆਂ ਸੰਗਤਾਂ, ਜਿਨ੍ਹਾਂ ਨੂੰ ਸੰਗਤ ਕਰਨ ਦਾ ਪਤਾ ਹੈ, ਪਤਾ ਲੱਗ ਜਾਂਦਾ ਬਾਬਾ ਜੀ ਨੂੰ। ਨਹੀਂ ਤਾਂ ਅੱਧੇ ਤਾਂ ਐਵੇਂ ਟੱਪੀ ਜਾਂਦੇ ਆ, ਕਦੇ ਉਧਰ ਦੀ ਹੋ ਗਏ, ਕਦੇ ਉਧਰ ਦੀ। ਤੁਹਾਡਾ ਇਹ ਨਗਰ ਚੜ੍ਹਦੀ ਕਲਾ 'ਚ ਰਵੇ ਔਰ ਤੁਹਾਡੇ ਤੇ ਹਮੇਸ਼ਾ ਕਿਰਪਾ ਰਵੇ। ਨੌਜਵਾਨੋ, ਮੇਰੇ ਵੀਰ, ਧੀਆਂ ਭੈਣਾਂ ਦਾ ਸਤਿਕਾਰ ਕਰਿਆ ਕਰੋ। ਕੁੜੀ ਭਾਵੇਂ ਆਪਣੇ ਗਵਾਂਢ ਦੀ ਹੈ, ਕੁੜੀ ਭਾਵੇਂ ਨੇੜਲੇ ਪਿੰਡ ਦੀ ਹੈ, ਕੁੜੀ ਭਾਵੇਂ ਅਗਲੇ ਪਿੰਡਾਂ ਦੀ ਹੈ, ਆਪ ਦੀ ਆਪਣੀ ਉਹ ਭੈਣ ਆ ਉਹ ਵੀ। ਇਹ ਧੀਆਂ, ਭੈਣਾਂ, ਮਾਵਾਂ, ਬਜ਼ੁਰਗ ਸਾਰਿਆਂ ਦੇ ਸਾਂਝੇ ਨੇ, ਸਾਰਿਆਂ ਦੇ। ਨਿਕਲੇ ਧੀ ਗਰੀਬ ਦੀ ਕਦੇ ਮਾਰੀ ਦੀ ਨਹੀਂ ਤਾੜੀ, ਨਿਕਲੇ ਧੀ ਗਰੀਬ ਦੀ ਕਦੇ ਮਾਰੀ ਦੀ ਨਹੀਂ ਤਾੜੀ, ਕੋਈ ਪਤਾ ਨਹੀਂ ਕਿਹੜੇ ਵੇਲੇ ਫਿਰ ਆਪਣੀ ਨਿਕਲੂ ਮਾੜੀ। ਬਾਬਾ ਜੀ ਕਹਿੰਦੇ ਕੋਰਟ ਮੈਰਿਜ ਕਰ ਲਵੇ ਮਾੜੇ ਦੀ, ਕੋਰਟ ਮੈਰਿਜ ਕਰ ਲਵੇ ਮਾੜੇ ਦੀ, ਕਹਿੰਦੇ ਪੰਡ ਸੀ ਪਾਪਾਂ ਦੀ। ਕੋਰਟ ਮੈਰਿਜ ਕਰ ਲਵੇ ਮਾੜੇ ਦੀ, ਕਹਿੰਦੇ ਪੰਡ ਸੀ ਪਾਪਾਂ ਦੀ। ਜਦੋਂ ਕਰਦੀ ਕਿਸੇ ਤਕੜੇ ਦੀ, ਕਹਿੰਦੇ ਮਰਜ਼ੀ ਜਵਾਕਾਂ ਦੀ। ਜੇ ਕਿਸੇ ਤਕੜੇ ਦੀ ਕੋਰਟ ਮੈਰਿਜ ਕਰਾ ਲੈਂਦੀ ਹੈ, ਮਾਂ ਬਾਪ ਇੰਨੀ ਕੁ ਸਾਰ ਦਿੰਦੇ ਆ, ਇਕੱਠੇ ਪੜ੍ਹਦੇ ਸੀ, ਇੱਕ ਦੂਜੇ ਨੂੰ ਜਾਣਦੇ ਸੀ। ਔਰ ਜੇ ਕਿਤੇ ਕਿਸੇ ਗਰੀਬ ਦੀ ਨੇ ਕਰ ਲਈ, ਉਹਨੂੰ ਮਿਹਣੇ ਦੇ ਦੇ ਕੇ ਮਾਰ ਦਿੰਦੇ ਆ, ਤੂੰ ਤਾਂ ਪਾਪ ਪਾਲਿਆ ਹੋਇਆ ਸੀ ਘਰ 'ਚ।
ਰਿਸ਼ਤਾ ਉਹੀਓ ਕਾਮਯਾਬ ਹੈ ਬਾਬਿਓ ਜਿਹੜਾ ਦਿਲੋਂ ਨਿਭਾਇਆ ਜਾਵੇ। ਦਿਲੋਂ ਨਿਭਾਇਆ ਰਿਸ਼ਤਾ ਕਾਮਯਾਬ, ਨਹੀਂ ਤਾਂ ਇੱਥੇ ਖੂਨ ਦੇ ਰਿਸ਼ਤੇ ਵੀ ਅਨਾਥ ਆਸ਼ਰਮਾਂ ਦੇ ਵਿੱਚ ਰੁਲਦੇ ਵੇਖੇ ਆ। ਖੂਨ ਦੇ ਰਿਸ਼ਤੇ ਵਾਲੇ ਵੀ ਅਨਾਥ ਆਸ਼ਰਮਾਂ ਦੇ ਵਿੱਚ ਰੁਲਦੇ ਨੇ। ਰਿਸ਼ਤੇ ਤੇ ਦਿਲੋਂ ਨਿਭਾਉਣ ਦੀ ਹੈ, ਨਿਭਾਉਣ ਵਾਲਾ ਹੋਵੇ ਤੇ ਕਬਰਾਂ ਤੱਕ ਰਿਸ਼ਤਾ ਨਾਲ ਜਾਂਦਾ। ਜੇ ਤੋਂ ਨਿਭਦਾ ਨਹੀਂ, ਉਹਨੂੰ ਕੋਈ ਨਾ ਕੋਈ ਬਹਾਨਾ ਹੀ ਚਾਹੀਦਾ।